ਹੁਣ ਇਹਨਾਂ ਨੇ ਤਾਂ ਉਹ ਸਾਡੀ ਗਾਚੀ ਨੂੰ ਚੁੱਲ੍ਹੇ ਨਾਲ ਬੰਨ ਰੱਖਿਆ ਵਿਚਾਰੀ ਨੂੰ, ਇਹਦੇ ਕੋਲ ਹੋਰ ਕੋਈ ਕੰਮ ਨਹੀਂ ਗਿਆ। ਤੇ ਇਹਨਾਂ ਦੇ ਉਹਨਾਂ ਨੇ ਅੱਗੇ ਵੀਡੀਓ। ਹਾਂ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋ ਸਾਰੇ ਠੀਕ ਹੋ? ਤੇ ਠੰਡ ਦਾ ਮੌਸਮ ਹੈਗਾ ਹੀ, ਉਹ ਸਾਨੂੰ ਸਭ ਨੂੰ ਪਤਾ ਹੀ ਹੈਗਾ, ਸਰਦੀ ਚੱਲੀ ਜਾਂਦੀ ਹੈਗੀ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ। ਚਲੋ ਕੁੱਤਾਂ ਦਾ ਵੇਖ ਲਓ, ਰੋਟੀਆਂ ਦਾ ਖਾਣਾ ਖਾਣਾ ਵੀ ਵੀ ਪਤੰਦਰ ਗਾਜਰਾਂ ਦੱਬੀਆਂ ਤੇ ਖੂਨ ਵੱਜੇ। ਇਹ ਗਾਜਰ ਫੜੀ ਬੈਠੀ, ਗਾਜਰ ਖਾਈ ਜਾਂਦੀ ਲੈ। ਤੇ ਆਪਾਂ ਬਾਹਰ ਆਏ ਆ, ਬਾਹਰ ਹੈ ਹੀ ਕੋਈ ਨਹੀਂਗਾ, ਕੱਲੀ ਠੰਡ ਤੋਂ ਬਿਨਾਂ। ਠੰਡ ਤੋਂ ਬਿਨਾਂ ਫਿਰ ਆਪਾਂ ਲੈਣ ਵੀ ਕੀ ਆਏ ਆ? ਚੱਲ ਚੱਲੀਏ ਅੰਦਰ, ਤੂੰ ਤਾਂ ਇੱਥੇ ਕੋਈ ਨਹੀਂ ਆਏਗਾ। ਚਲੋ ਦੇਖਦੇ ਹਾਂ, ਇੱਧਰ ਤਾਂ ਕੁੱਤੀ ਬੈਠੀ ਸੀਗੀ ਤੇ ਉਹ ਸਾਹਮਣੇ ਬੇਬੇ ਬੈਠੀ ਹੈ, ਤੇ ਇੱਧਰ ਸਾਡੀ ਨੈਂਸੀ ਕੁੜਤਾ ਪਾਈ ਫਿਰਦੀ ਆ ਉਹਦਾ, ਇਹ ਵੀ ਮਸਾਂ ਹੀ ਤੁਰਦੀ ਠੰਡ ਨਾਲ। ਤੇ ਆ ਬੈਠੇ ਬੇਬੇ ਤੇ ਮੰਮੀ, ਹਨਾ ਬੇਬੇ?
ਹਾਂ, ਤੂੰ ਪੈਸੇ ਲੈ ਜੀ, ਮੇਰਾ ਪੁੰਨ ਖੱਟ ਲਾ ਚੰਗਾ।
ਚੰਗਾ।
ਹਾਂ, ਮੈਂ ਤੈਨੂੰ ਜਗ੍ਹਾ ਜਗ੍ਹਾ ਤੇ ਸਲਾਉਣੀ, ਤੂੰ ਉਹਦੇ ਕੋਲੇ ਦੁਕਾਨ ਵਾਲੀ ਕੋਲ ਪੁੱਛੀ ਜਾ ਕੇ, ਉਹ ਤੈਨੂੰ ਆਪ ਹੀ ਦੱਸ ਦੂਗੀ।
ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਕੋਈ ਗੱਲ।
ਹਾਂ,
ਤੇ ਸਾਡਾ ਕਾਰਤਿਕ ਬੈਠਾ ਅੰਦਰ। ਓਏ ਬਿੱਲਿਆ, ਆ ਸਾਡਾ ਗੈਂਗਸਟਰ ਬੰਦਾ ਹੈ, ਕਾਰਤਿਕ ਬੰਦਾ ਹੈ। ਓਏ ਹਾਂ, ਇਹ ਤੜਕੇ ਰਜਾਈ 'ਚ ਬੈਠਾ ਹੋਈ ਅਜੇ ਵੀ। ਹਾਂ, ਬੈਠਾ ਰਹ, ਬੈਠਾ ਰਹ, ਬਾਹਰ ਠੰਡ ਬਹੁਤ ਹੈ, ਅੰਦਰ ਬਾਹਰ ਜਾਂਦਾ ਕੋਈ ਤੁੱਕ ਨਹੀਂ ਗਾ। ਤੇ ਆ ਸਾਡਾ ਗੈਂਗਸਟਰ ਸਾਹਿਬ, ਇਹ ਦੁਕਾਨ ਤੇ ਚੱਲੇ, ਇਹ ਕੰਮ ਪੇ ਜਾ ਰਹਾ ਹੈ, ਬਾਹਰ ਭੇਜ ਦੇ। ਹੈ ਵੀਡੀਓ ਬਣਾਵਾਂ? ਕੀ ਕਰੇਂਗਾ ਤੂੰ ਅੱਜ ਵੀਡੀਓ ਬਣਾ ਕੇ? ਕੋਈ ਖਾਸ ਚੀਜ਼ ਦੱਸ।
ਸਾਨੂੰ ਨਾ ਸਾਰਿਆਂ ਨੂੰ ਚੀਜ਼ੀ ਦੇ ਦੇ, ਇਹਨੂੰ ਨਾ ਦੇਈਂ ਇਕੱਲੇ ਨੂੰ, ਚੰਗਾ? ਇਹ ਤੇਰੇ ਆਖੇ ਨਹੀਂ ਲੱਗਦਾ ਜਦੋਂ।
ਠੀਕ ਹੈ ਫਤਿਹ, ਤੂੰ ਆਖੇ ਲੱਗਦਾਗਾ?
ਤੂੰ ਨਹੀਂ ਲੱਗਦਾ।
ਜਮਾ ਨਹੀਂਗਾ।
ਉਹ ਤਾਂ ਵੀਡੀਓ ਬਣਾਈ ਜਾਂਦਾ, ਤੇਰੇ ਆਖੇ ਲੱਗ ਗਿਆ।
ਹਾਂ,
ਤੂੰ ਨਹੀਂ ਆਖੇ ਲੱਗਦਾ, ਤੈਨੂੰ ਆਖਿਆ ਨੀ ਪਾਪੇ ਨੇ।
ਅੱਗ ਸੇਕੀ ਜਾਂਦੇ ਆ।
ਆ ਵੇਖ ਬਾਈ, ਉਹ ਇੱਧਰ ਹੀ ਨਿਕਲੀ ਸੀ ਧੁੱਪ, ਧੁੱਪ ਆਉਂਦੀ ਆ।
ਤੇ ਬਾਈ ਨੇ ਸਵੇਰੇ ਸਵੇਰੇ ਅੱਗ ਲਾ ਦੇ ਆ ਚੱਕ। ਬਾਈ ਮਜਬੂਰਨ ਨੇ ਵੀ ਵੱਢ ਲਿਆ। ਆ ਬੇਬੇ ਲੱਗੀ ਵੇ।
ਤੇ ਚਾਵੇ ਦਾ ਕਹਿੰਦੇ ਅੱਗ ਮਚਾਈ ਫਿਰਦੇ।
ਹਾਂ, ਅੱਗ ਮਚਾਈ ਫਿਰਦੇ ਆ ਸਾਰੇ। ਆ ਫਤਿਹ ਕਹਿੰਦਾ ਸਾਡਾ ਅੱਗ ਮਚਾਈ ਫਿਰਦੇ ਆ, ਐਵੇਂ ਕਹਿ ਦੇ, ਹਨਾ ਫਤਿਹ?
ਇੱਧਰ ਦੱਸਾ।
ਕਿੱਧਰ ਆ? ਹਾਂ, ਇਹ ਹੋਰ ਵੀ ਮੂੰਹ ਟੱਕ ਕੇ ਕਰੀਆਂ। ਇੱਧਰ ਚਾਚਾ, ਚਾਚੇ ਪਾਸੇ ਹੈ ਨਹੀਂ ਕੋਈ ਵੀ। ਚਲੋ ਆਪਾਂ ਇਹ ਕਰਨਾ ਆ ਕਦੇ ਸੁਣਾਨੇ। ਚਲੋ ਜੀ, ਆਪਾਂ ਹੋ ਗਏ ਨਹਾ ਕੇ ਰੈਡੀ ਬਿਲਕੁਲ, ਤੇ ਆਪਾਂ ਚੱਲਦੇ ਹਾਂ ਸੁਬਾਹ ਡੱਬ ਵਾਲੀ। ਬਾਈਕ ਆਪਣਾ ਰੈਡੀ ਹੈ ਜਮਾ, ਬਿਲਕੁਲ ਜਮਾ। ਇਧਰ ਸਾਡਾ ਅੰਸ਼ ਵੀ ਖੜਾ ਲੈ ਕੇ ਝੋਲਾ, ਹੀਟਰ ਚੱਕ ਕੇ ਖੜਾ ਗਾ, ਬੈਗ ਹੱਥ ਪਾ ਕੇ। ਤੇ ਇਧਰ ਸਾਡੇ ਕਾਲੂ ਜੀ ਹੈ, ਤੇ ਦੂਜੇ ਪਾਸੇ ਸਾਡੇ ਨਿੱਕਾ ਹੈ। ਤੇ ਆ ਸਾਡਾ ਪ੍ਰਿਆ ਆ ਬੱਕਰੀ ਖਿੱਚੀ ਫਿਰਦੇ ਲੈ, ਉਹ ਕੁੜਤਾ ਪਾ ਕੇ ਖਿੱਚੀ ਫਿਰਦੇ ਹੋ। ਤੇ ਆ ਹੈਗਾ ਹੈਗਾ ਕੌਣ ਆ ਤੂੰ? ਹੈਵੀ ਬੰਦਾ, ਹੈਵੀ ਬੰਦਾ ਹਨਾ। ਤੇ ਆ ਬੈਠੇ ਦੋਨੇ ਬਾਈ। ਹਜੇ ਹੁਣ ਤਾਂ ਧੁੱਪ ਨਿਕਲੀ ਯਾਰ ਬਾਈ, ਇਹ ਤਾਂ ਅੱਜ ਤਾਂ ਰੱਬ ਤੋਂ ਧੁੱਪ ਕਢਾ ਦੀ ਆਪਾਂ।
ਇਹ ਬਾਈ ਜੀ ਹੈਲੋ ਤਾਂ ਕੈਮਰਾ ਵੀ ਕਰਦੇ ਆ।
ਤੇ ਹੋਰ ਹੋਰ ਤੁਸੀਂ ਧੁੱਪ ਕਢਾਈ ਐ। ਆ ਵੇਖ, ਆਪਣੇ ਪਾਠ ਨਹੀਂ ਜਾਂਦੇ ਨਹੀਂ।
ਆ ਗਏ ਕਿੰਨੇ ਹੁਸ਼ਿਆਰ ਬੱਚੇ ਪਾਰਟੀ ਸਾਰੇ, ਤੇ ਆਪਾਂ ਚੱਲਦੇ ਆਂ ਡੱਬ ਵਾਲੀ ਨੂੰ। ਚਲੋ, ਅੱਜ ਨਿਕਲ ਗਈ ਧੁੱਪ, ਬਹੁਤ ਵਧੀਆ ਆਵੇਗਾ ਕੜਾਕੇਦਾਰ ਧੁੱਪ ਨਾ, ਨਜ਼ਾਰੇਦਾਰ। ਤੇ ਅੱਗੇ ਇੱਕ ਬੰਦਾ ਹੋਰ ਆਈ ਜਾਂਦਾ ਆਪਣਾ। ਹਾਂ, ਕਿਵੇਂ ਹੈ? ਆ ਦੰਦ ਕੱਢਦਾ ਜਾਂਦਾ ਹੈ। ਤੇ ਸਾਡਾ ਪਾਰਕ ਰੈਡੀ ਹੈ ਤੇ ਕਾਲੂ ਸਾਡਾ ਅੱਗੇ ਹੈ। ਤੇ ਆਪਾਂ ਆ ਕੇ ਦੁਕਾਨ ਤੇ ਇੱਧਰ ਆ ਸਾਡਾ ਕੱਟਾ ਗੰਜ ਵੀ ਕਢਾਈ ਫਿਰਦਾ, ਠੰਡ ਵੀ ਹੋ ਗਈ।
ਨਜ਼ਾਰੇ ਆ ਬਈ।
ਇਹਦੀ ਗੰਜ ਕਰਕੇ ਧੁੱਪ ਨਿਕਲੀ ਹਨਾ, ਹੁਣ ਤਾਂ ਧੁੱਪ ਨਹੀਂ ਨਿਕਲੀ ਇੰਨੇ ਦਿਨਾਂ ਦੀ। ਤੇ ਆ ਸਾਡਾ ਹੈਗਾ, ਕੀ ਇਹਦਾ ਨਾਮ?
ਇਹ ਚਿੱਕੀ।
ਅੱਛਾ, ਛੇਕੀ ਹੈ ਇਹ, ਇਹ ਵੈਲੀ ਹੈ। ਜ਼ੁਲਫਾਂ ਵੇਖੋ ਇਹਦੀਆਂ, ਕੱਟ ਵੇਖੋ, ਹੇਅਰ ਕੱਟ ਵੇਖੋ ਕਿੱਡਾ ਤਕੜਾ ਹੈ। ਗੁੱਤ ਰੱਖੀ ਹੈ ਮਗਰ। ਤੇ ਸਾਡਾ ਨਿੱਕਾ ਗਿਆ ਅੰਦਰ ਤੇ ਆਹ ਸਾਡਾ ਬਾਈਕ ਦੂਜਾ।
ਟੈਂਟ ਤੇ ਸਿੱਧੀ ਹਵਾ ਵੱਜਦੀ ਓਏ।
ਉਹ ਟੈਂਟ ਤੇ ਹਵਾ ਬਹੁਤ ਘੈਂਟ ਵੱਜਦੀ ਹੈ। ਤੇ ਚਲੋ ਆਪਾਂ ਚੱਲਦੇ ਅੰਦਰ, ਦੇਖਦੇ ਹਾਂ। ਆ ਬੈਠੇ ਆ। ਉਹ ਇਹਨੂੰ ਕਿੱਧਰ ਭਾਈ ਬੈਠਾ ਹੈ?
ਇਹ ਵੀ ਬੈਠਾ।
ਇਹ ਵਾਲਾਂ ਨਾਲ ਤਾਂ ਭਾਰਾ ਲੱਗੀ ਜਾਂਦਾ ਸੀ, ਊਂ ਕਿੱਥੋਂ ਲੱਗਣਾ ਹੈ?
ਉਹੀ ਤਾਂ ਹੈ। ਵਿਚਾਰੇ ਦਾ ਭਾਰ ਘਟ ਜੂ ਹੋਰ ਕਿਹਦਾ ਭਾਰ ਘਟੂ।
ਉਹ ਇਸੇ ਨਾਲ ਹੀ ਭਾ ਮੋਟਾ ਲੱਗਦਾ ਸੀ, ਊਂ ਤਾਂ ਹੁੰਦਾ ਨਹੀਂ।
ਉਹ ਨਹੀਂ ਯਾਰ, ਰੋਟੀ ਖਾਂਦਾ ਘਰੇ।
ਚਲੋ ਜੀ ਆਪਾਂ, ਉਹ ਮੈਂ ਵੀ ਸੋਹਣਾ ਲੱਗੀ ਨਾ ਤਾਂ ਕਮਾਲ ਹੋ ਗਈ। ਹੋ ਸੱਸ ਕਿਵੇਂ?
ਵਧੀਆ।
ਰੋਟੀ ਖਾਇਆ?
ਰੋਟੀ ਕਿੱਥੇ ਗਰੀਬਾਂ ਨੂੰ ਬਾਰਾਂ ਵਜੇ।
ਤਾਂ ਇਹਨੂੰ ਹੁਣ ਨਸੀਬ ਨਹੀਂ ਹੁੰਦੀ ਕਿ ਤੇਰੀ ਸ਼ਕਲ ਨਹੀਂ ਰੋਟੀ ਖਾਣ ਵਾਲੀ।
ਹੂੰ। ਆ ਆ ਸੀ ਲੱਭੇ ਲੱਡੇ ਗਏ।
ਕਿੱਥੇ ਹੈ?
ਪਿੱਛੇ।
ਅੱਛਾ, ਕਿਹੜੇ ਆ ਇਹ?
ਕਿਹੜੇ ਹੈ?
ਤੂੰ ਦੱਸ।
ਨਹੀਂ ਯਾਰ।
ਨਹੀਂ, ਚਲੋ ਚੱਲਦੇ ਫਿਰ ਬਾਹਰ, ਕੱਟੇ ਕੋਲ ਚੱਲਦੇ ਆਪਾਂ, ਧੁੱਪ ਸੇਕਦੇ ਹਾਂ, ਤੁਸੀਂ ਸੁਣੋ ਗਾਣੇ ਗੁਣੇ ਹਨਾ ਵੀ। ਆਹ ਟੁੱਟਣ ਕਢਾਈਆਂ ਨੇ ਵਧੀਆ। ਤੇ ਆਪਾਂ ਚੱਲਦੇ ਡੱਬ ਵਾਲੀ ਦਰ ਕੇ ਮੋਟਰ ਲਾਈ ਰੱਖਦੇ ਆ, ਇਹਨਾਂ ਦੇ ਪਾਣੀ ਨਹੀਂ ਆਉਂਦਾ ਹੈ। ਬਿਸਤਰਾ ਜਦ ਧੁੱਪ ਬਾਹਰ ਕੱਢਿਆ ਗਏ ਧੁੱਪ ਧੱਪ ਸੇਕਣ ਵਾਸਤੇ। ਤੇ ਆ ਸਾਡਾ ਹੈਗਾ, ਕੌਣ ਆ ਇਹ? ਕੋਟਾ। ਤੇ ਉਹ ਸਾਡੀ ਕਿਰਪੀ ਹੈ ਲੀੜੇ ਧੋਣ ਦੀ ਮਾਰ। ਤੇ ਆ ਸਾਡਾ ਸਭ ਤੋਂ ਬੇਕਾਰ ਤੇ ਸੜਿਆ ਬੰਦਾ ਪਿੱਦੀ ਹਨਾ। ਇਹ ਕੀ ਹੈ? ਇਹ ਕੀ ਸੀਗਾ? ਹਾਂ ਓਏ, ਇਹ ਕੀ ਸੀਗਾ ਹੈ? ਤੇ ਇੱਧਰ ਹੈਗੀ ਸਾਡੀ ਗਾਚੀ, ਇਹਨੂੰ ਵਿਚਾਰੀ ਨੂੰ ਚੁੱਲ੍ਹੇ ਨਾਲ ਬੰਨ੍ਹ ਰੱਖੀ ਹੈ। ਮੈਨੂੰ ਐ ਸ਼ੱਕ ਪੈਂਦਾ ਚੁੱਲ੍ਹੇ ਨਾਲ ਬੰਨ੍ਹ ਕੇ ਜਦੋਂ ਮੈਂ ਆਉਣਾ ਚੁੱਲ੍ਹੇ ਤੇ ਬੈਠੀ ਹੁੰਦੀ ਹੈ।
ਹੋਰ ਚੁੱਲ੍ਹੇ ਨਾਲ ਹੀ ਰਹਿਣਾ।
ਹੋਰ ਤੇ ਤੇਰੀ ਜ਼ਿੰਦਗੀ ਮਿਲੇ ਤਾਂ ਚੁੱਲ੍ਹੇ ਤੇ ਰਹਿਣਾ ਕਹਿੰਦੀ ਆ।
ਉਹ ਕੀ ਕਹਿੰਦੀ ਸੀ?
ਸਹੀ ਗੱਲ ਹੈ ਨਾ, ਜਦੋਂ ਆਉਣਾ ਮੈਂ ਚੁੱਲ੍ਹੇ ਤੇ ਬੈਠੀ ਹੁੰਦੀ ਤੂੰ।
ਹੋਰ ਪਹਿਲਾਂ ਸਾਰਾ
ਜਿੰਨੀਆਂ ਵੀਡੀਓ ਚ ਗਈਆਂ ਤੂੰ ਚੁੱਲ੍ਹੇ ਚੁੱਲ੍ਹੇ ਤੇ ਹੀ ਹੈਗੀ।
ਇਹਨਾਂ ਦਾ ਸ਼ੁ- ਬੱਬਰ ਭਰਤਾ, ਹੁਣ ਆਪਦੀ ਰੋਟੀ ਪਕਾਉਣੀ ਆ।
ਅੱਛਾ,
ਸਾਰਿਆਂ ਨੇ ਖਾ ਲਈ, ਗੋਭੀ ਰਹਿ ਗਿਆ, ਗੋਭੀ ਪਤਾ ਨਹੀਂ ਖਾ ਗਿਆ ਰੋਟੀ।
ਨਹੀਂ ਖਾਧੀ ਨਹੀਂ, ਉਧਰ ਘਰੇ ਹੈਗਾ, ਉਹ ਦੁਕਾਨ ਤੇ ਹੈ।
ਦੁਕਾਨ ਤੇ ਆ।
ਉਹ ਟਾਈਮ ਨੇ ਆ ਗਿਆ, ਆਖਿਆ ਆਖਿਆ ਜੀ ਪੱਕੀ ਜਾਂਦੀ ਖਾਲਾ, ਖਾਧੀ ਨਹੀਂ ਉਹਨੇ।
ਕੀ ਕਰਨਾ ਫਿਰ?
ਨਵੀਆਂ ਐਨਕਾਂ ਤੇ ਐਨਕਾਂ ਲਾ ਕੇ ਆਪਾਂ ਲੱਗਦੇ ਬੜੇ ਸੋਹਣੇ। ਇਹਨਾਂ ਨੇ ਤਾਂ ਉਹ ਸਾਡੀ ਗਾਚੀ ਨੂੰ ਚੁੱਲ੍ਹੇ ਨਾਲ ਬੰਨ੍ਹ ਰੱਖਿਆ ਵਿਚਾਰੀ ਨੂੰ, ਇਹਦੇ ਕੋਲ ਹੋਰ ਕੋਈ ਕੰਮ ਨਹੀਂ ਗਿਆ। ਤੇ ਇਹਨਾਂ ਦੇ ਉਹਨਾਂ ਨੇ ਅੱਗੇ ਵੀਡੀਓ। ਹਾਂ, ਉਹ ਹੈਗਾ ਕੋਟਾ ਪਿੱਦੀ। ਤੇ ਇੱਕ ਸਾਡੀ ਹੋਰ ਸੀ ਆਡਣ ਕਮਾਂਡਰ ਆ ਰਹੀ ਆ ਸਾਡੀ ਹੈਗੀ ਹੈ,
ਬਾਰਾਂ ਵਜੇ ਤੱਕ ਘਰੇ ਫਿਰਦਾ।
ਆ ਸਾਡੀ ਹੈਗੀ ਹੈ ਕਿਰਪੀ। ਕਿਰਪੀ ਇਧਰ ਆ।
ਬਸ।
ਉਹ ਬੱਸ ਨਹੀਂ ਦੇਖਦਾ ਸੀ, ਇਧਰ ਆ, ਦੇਖਦਾ ਸੀ ਇਧਰ
ਮੈਂ ਨਹੀਂ ਦੇਖਦੀ।
ਲੈ ਨਾ ਦੇਖ ਫਿਰ। ਹਾਂ,
ਦਸ ਦੇ ਬਾਰਾਂ ਵਜੇ ਤੱਕ ਘਰੇ ਕਰਦਾ ਫਿਰਦਾ।
ਬਾਰਾਂ ਵਜੇ ਦੇ ਕੁਛ ਨਹੀਂ ਕਰਦਾ ਗਾ ਮੈਂ। ਤੇ ਆਹ ਕਿਰਪੀ ਦਾ ਸਾਡੀ ਦਾ ਮੰਦਿਰ ਹੈ, ਸ਼ਿਵ ਜੀ ਮਹਾਰਾਜ।
ਹੈ ਕਾਰਤਿਕ ਨੂੰ ਜਾ ਕੇ ਕੀ ਕਰਨਾਗਾ? ਉਹ ਸੁੱਤਾ ਪਿਆ ਅਗਲਾ। ਤੇ ਆਪਾਂ ਚੱਲਦੇ ਡੱਬ ਵਾਲੀ। ਚਲੋ ਆਪਾਂ ਗਏ ਡੱਬ ਵਾਲੀ ਤੋਂ ਘਰੇ, ਤੇ ਇੱਧਰ ਸਾਡਾ ਕਾਲੂ ਸਾਹਿਬ ਬੈਠੇ ਹੈਗੇ, ਇਹ ਬੈਠੇ ਰਹਿੰਦਾ ਹਰ ਵਕਤ। ਤੇ ਧੁੱਪ ਵਧੀਆ ਸੀਗੀ ਤੇ ਤਾਈ ਬੈਠੀ ਸੀ ਇੱਧਰ। ਅੱਜ ਅੱਗ ਬਜਾਤੀ ਤੇ ਬਾਈਕ ਇੱਕ ਹੋਰ ਹੈ ਤੇ ਕਾਰ ਹੈ ਆਪਣਾ। ਤੇ ਉਹ ਸਾਡੀ ਨੈਂਸੀ ਤੁਰੀ ਫਿਰਦੀ ਹੈ। ਚੱਲਦੇ ਅੱਗੇ, ਇਹਦੇ ਬੈਠਿਆ ਉਹ ਬੈਠਾ ਗਾਜਰਾਂ ਛਿੱਲੀ ਜਾਂਦਾ। ਤੈਨੂੰ ਬੰਦਾ ਦਿਖਾਉਣਾ ਅੱਜ ਮੈਂ। ਆ ਸਾਡਾ ਕੱਟਾ ਵੇਲੀ ਤੇ ਆ ਬਾਈਕ। ਤੈਨੂੰ ਆਪਦੀ ਗੱਲ ਕਰੀ ਨਹੀਂ ਐ, ਦੱਸਿਆ ਨਾ ਕਰ ਤੂੰ ਮੈਨੂੰ। ਆ ਵੇਖ ਬਾਈ ਬੈਠਾ ਨਾ, ਗਾਜਰਾਂ ਚੀਰੀ ਜਾਂਦਾ ਵਧੀਆ।
ਹੋਰ
ਮੈਂ ਤਾਂ ਕਿਤੇ ਗਾਜਰ ਪਾ ਬਣਾਈ ਜਾਂਦਾ।
ਅੱਜ ਭਾਈ ਬਣਾਉਣਾ, ਮੰਜੂ ਨੇ ਰੋਕਤਾ।
ਤੇ ਆ ਬੇਬੇ ਲੱਗੀ ਪਈ ਐ, ਇੱਧਰ ਤਾਈ ਖੜੀ ਐ, ਉਧਰ ਤਾਇਆ ਹੈਂਡ ਸਮਾਈ ਜਾਂਦਾ।
ਮੰਜੂ ਦੀ ਮਾਂ ਕੇ ਬਣਾਉ। ਆਉਣਾ ਲੋਹੜੀ ਤੋਂ ਬਾਅਦ ਆਊ ਮੰਜੂ, ਗਾਜਰਾਂ ਤੇ ਲਿਆ ਰੱਖੀਆਂ।
ਅੱਛਾ,
ਮੰਜੂ ਦੀ ਮਾਂ ਕੇ ਬਣਾਉ ਕੀ ਗਾਜਰ ਪਾ ਕੇ।
ਗਾਜਰ ਪਾ ਬਣਾਉਂਦਾ ਸੀਗਾ।
ਫਿਰ ਸੋਮਾ ਕੋਲ ਟਾਈਮ ਨਹੀਂ ਹੁੰਦਾ ਤੇ
ਸਹੀ ਗੱਲ ਹੈ।
ਮੈਂ ਕਿਹਾ ਚੱਲ ਪਾ ਕੇ ਬਣਾ ਦੂੰਗਾ।
ਹਾਂ, ਇਹ ਤਾਂ ਹੈ। ਲੱਗੇ ਪਿਆ ਸਬਜ਼ੀ ਚੀਰਨ।
ਉਦੋਂ ਭਲਾ ਫਿਰ ਖਾ ਹੀ ਜਾਵਾਂਗੇ।
ਹਾਂ, ਇਹ ਤਾਂ ਗੱਲ ਤੇਰੀ ਸਿਆਣੀ ਹੈ ਨਾ।
ਫੇਰ ਬਣਾਉਂਦੀਆਂ ਯਾਰ, ਕਿਹੜਾ ਮਹਿੰਗੀ ਨੇ ਕਿ ਨਹੀਂ?
ਹੂੰ ਹੂੰ ਚਲੋ।
ਉਹ ਫਿਰ ਖਰਚਾ ਹੋ ਇਹ ਨਹੀਂ ਮਹਿੰਗੀਆਂ।